ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਵੇ ਓਏ ਬੱਚਿਓ, ਵਾਈਪਰ ਨਾ ਤੋੜ ਦਿਓ। ਦੋ ਵਾਈਪਰ ਅੱਗੇ ਰੱਖੇ ਆ ਤੇ ਖੇਡ ਰਹੇ ਆ। ਇਹ ਆ ਕਿ ਅੱਜ ਥੋੜਾ ਮੌਸਮ ਵਧੀਆ, ਧੁੱਪ ਨਹੀਂ ਨਿਕਲੀ ਤੇ ਠੰਡਾ ਆ ਥੋੜਾ ਜਿਹਾ। ਟੈਂਪਰੇਚਰ ਅੱਜ ਡਾਊਨ ਥੋੜਾ ਹੋਇਆ ਤੇ ਵਧੀਆ ਲੱਗਣ ਡਿਆ। ਤੇ ਇਹ ਬੱਚਾ ਪਾਰਟੀ ਸਾਡੇ ਕੋਲ ਕੱਲ੍ਹ ਦੀ ਪਹੁੰਚੀ ਹੋਈ ਆ, ਕੱਲ੍ਹ ਦੇ ਆਏ ਆ ਇਹ। ਤੇ ਆਏ ਤੇ ਆਏ ਤਾਂ ਇਹਨਾਂ ਦੇ ਮੰਮਾ ਪਾਪਾ ਵੀ ਸੀ, ਪਰ ਉਹ ਚਲੇ ਗਏ ਨੇ। ਇਹਨਾਂ ਨੇ ਵੀ ਚਲੇ ਜਾਣਾ ਸੀ, ਪਰ ਇਹ ਕਹਿੰਦੇ ਜਾਣ ਲੱਗਿਆ, ਜਦੋਂ ਤੁਰਨ ਲੱਗੇ ਕਹਿੰਦੇ ਨਹੀਂ, ਅਸੀਂ ਰਹਿਣਾ ਆ। ਸੋ ਕੱਪੜੇ ਤੇ ਲੈ ਕੇ ਨਹੀਂ ਆਏ, ਪਰ ਕੱਪੜੇ ਜੱਪ ਜਿਹੜੀ ਆ ਉਹ ਵਰੁਣ ਦੇ ਪਾ ਲੈਂਦੀ ਆ, ਛੋਟਾ ਗੁਰਤੇਗ ਦੇ ਪਾ ਲੈਂਦਾ। ਕੱਪੜੇ ਦੀ ਚਲੋ ਕੋਈ ਸਾਨੂੰ ਪ੍ਰੋਬਲਮ ਨਹੀਂ ਹੈਗੀ। ਅੱਛਾ, ਮੈਂ ਕਿਹਾ ਕੋਈ ਆਇਆ ਬਾਹਰ।
ਮੈਨੂੰ ਪਤਾ ਸੋਚਿਆ ਹੀ ਨਹੀਂ ਸੀਗਾ।
ਤੇ ਉਹ ਧਿਆਨ ਦਾ, ਸੱਟ ਨਾ ਲਵਾ ਲਿਓ ਕਿਤੇ।
ਚਲੋ, ਫੜੇ ਗਏ।
ਕੌਣ ਫੜਿਆ ਗਿਆ? ਕੌਣ ਨਹੀਂ ਫੜਿਆ ਗਿਆ?
ਮੰਮਾ ਜੀ, ਇਹਨਾਂ ਦੇ ਬੰਨਿਓ। ਮੇਰੀ ਐਨਕ।
ਸਾਰੇ ਵਾਲ ਖਿਲਾਰ ਲਏ ਸਾਵਲ ਤੂੰ।
ਕੋਈ ਗੱਲ ਨਹੀਂ ਸਾਰੇ।
ਆਪ ਨਹੀਂ ਬੰਨ੍ਹਣਾ, ਆਪ ਨਹੀਂ ਬੰਨ੍ਹਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੱਚਿਆਂ ਦੀਆਂ ਖੇਡਾਂ। ਸੋ ਵੇਟ ਕਰ ਰਹੇ ਹਾਂ ਅਸੀਂ ਬੈਠੇ ਕਿ ਉਹਨਾਂ ਨੂੰ ਕਿਹਾ ਸੀ ਸਬਜ਼ੀ ਲੈ ਕੇ ਆਇਓ, ਆਏ ਨਹੀਂ ਅਜੇ। ਅੱਜ ਬਸ ਬੜੀ ਥੱਕੀ ਹੋਈ ਆ, ਬੜਾ ਕੰਮ ਕੀਤਾ ਅੱਜ। ਸਾਡੇ ਘਰ ਇੰਨਾ ਖਲਾਰਾ ਸੀ, ਹਜੇ ਵੀ ਹੈਗਾ ਆ। ਸ਼ਾਮ ਤੱਕ ਮੈਨੂੰ ਲੱਗਦਾ ਮਸਾਂ ਹੀ ਸਾਂਭਿਆ ਜਾਣਾ। ਤੇ ਬਹੁਤ ਕੱਪੜਾ ਧੋਤਾ ਆਪਣਾ, ਇੰਨਾ ਕੱਪੜਾ ਕਿ ਇਹ ਪੌੜੀਆਂ ਦਾ ਕੰਮ ਕਾਹਦਾ ਸ਼ੁਰੂ ਕੀਤਾ ਇਹਨਾਂ ਨੇ, ਸਾਨੂੰ ਨਾ 2 ਹਫ਼ਤੇ ਨਰਕ 'ਚ ਹੀ ਰੱਖਿਆ ਸਮਝੋ। ਇੰਨਾ ਜ਼ਿਆਦਾ ਗੰਦ ਸੀ, ਕਦੀ ਉਹ ਛੁੱਟੀ ਕਰ ਲੈਂਦੇ ਸੀ, ਕਦੀ ਅਸੀਂ ਚੱਲ ਜਾਂਦੇ ਸੀ ਕਿਤੇ। ਮੈਨੂੰ ਲੱਗਦਾ ਮਹੀਨੇ 'ਚ ਹੀ ਖਤਮ ਹੋ ਗਿਆ, ਕਦੀ ਆ ਗਏ, ਕਦੀ ਚਲੇ ਗਏ, ਆਹੀ ਕੁਛ ਹੀ ਰਿਹਾ ਸਾਡਾ। ਤੇ ਸ਼ੁਕਰ ਕੀਤਾ ਕਿ ਅੱਜ ਜਿਹੜਾ ਪੌੜੀਆਂ ਦਾ ਕੰਮ ਖਤਮ ਹੋਇਆ। ਅੱਜ ਅਸੀਂ ਬੜਾ ਹੀ ਕੱਪੜਾ ਧੋਤਾ। ਹਜੇ ਸਾਡਾ ਡਰਾਇੰਗ ਰੂਮ ਸਾਫ਼ ਕਰਨ ਵਾਲਾ ਰਹਿ ਗਿਆ, ਬਾਕੀ ਤਕਰੀਬਨ ਅਸੀਂ ਸਾਰੀ ਸਫਾਈ ਕਰ ਲਈ ਆ। ਕੱਪੜਾ ਅੱਜ ਵਰੁਣ ਨੇ ਵਿਚਾਰੇ ਨੇ ਬੜੀ ਹੈਲਪ ਕਰੀ, ਬੜਾ ਕੱਪੜਾ ਧੋਤਾ ਉਹਨੇ ਨਾਲ। ਤੇ ਸਭ ਜੋ ਮੈਟ ਸੀ, ਸਭ ਕੁਛ, ਟੇਬਲ ਮੈਟ, ਸਭ ਹਰ ਚੀਜ਼ ਧੋਤੀ ਮੈਂ ਫੜ ਕੇ। ਤੇ ਉੱਧਰੋਂ ਜਿਹੜਾ ਆ ਸਫਾਈਆਂ ਵੀ ਆਪੇ ਕਰਨੀਆਂ ਪੈਣ ਡਈਆਂ ਆ। ਇੱਕ ਤੇ ਚਲੋ ਡਸਟਿੰਗ ਵਗੈਰਾ ਹੁੰਦੀ ਹੈ, ਇੱਕ ਜਿਹੜਾ ਝਾੜੂ ਪੋਚਾ ਉਹ ਵੀ ਕਰਨਾ ਪੈਣ ਡਿਆ, ਕਿਉਂਕਿ ਆਂਟੀ ਸਾਡੇ ਗਏ ਨੇ ਝੋਨਾ ਲਾਉਣ। ਝੋਨਾ ਆਂਟੀ ਕਿੱਥੇ ਲਾਉਣਗੇ, ਝੋਨਾ ਤੇ ਮੇਰਾ ਲੱਗਣ ਡਿਆ। ਹਾਂ, ਮੈਨੂੰ ਸਫਾਈਆਂ ਕਰਨੀਆਂ ਪੈਣ ਡਈਆਂ ਆ।
ਜ਼ਿਆਦਾ ਈ ਕੰਮ کیتا اج۔ ਸਵੇਰੇ ਅਸੀਂ 7:30 ਤੋਂ ਲੱਗ ਗਏ ਆਂ, 11 ਵਜੇ ਅਸੀਂ ਸਵੇਰ ਦੀ ਰੋਟੀ ਖਾਧੀ ਅੱਜ। ਇੰਨਾ ਲੇਟ ਹੋ ਗਏ ਸਾਰਾ ਕੰਮ ਕਰਦੇ ਆਂ। ਬੱਚਿਆਂ ਨੇ ਵੀ ਨਾਲ ਹੈਲਪ ਕਰਾਈ। ਵਰੁਣ ਨੇ ਬਹੁਤ ਕੀਤਾ ਕੰਮ ਵਿਚਾਰੇ ਨੇ, ਵਰੁਣ ਨੇ ਸਾਰਾ ਕਰਾਇਆ ਜ਼ਿਆਦਾ। ਤੇ ਬਾਕੀ ਮੰਮੀ ਕਿਚਨ ਦਾ, ਰੋਟੀ ਵਗੈਰਾ ਮੰਮੀ ਬਣਾਉਂਦੇ ਰਹੇ, ਉਹਨਾਂ ਨੇ ਕਿਚਨ ਸੰਭਾਲੀ। ਮੈਂ, ਦਲਜੀਤ ਦੀ, ਵਰੁਣ ਨੇ ਸਫਾਈਆਂ ਦਾ ਤੇ ਕੱਪੜਿਆਂ ਦਾ ਕੀਤਾ ਤੇ ਮਸਾਂ ਈ ਕੰਪਲੀਟ ਹੋਇਆ। ਅਜੇ ਵੀ ਸੈਟਿੰਗ ਕਰਨ ਵਾਲੀ ਪਈ ਆ ਲੌਬੀ ਦੇ ਵਿੱਚ, ਅਜੇ ਵੀ ਇੰਨਾ ਖਲਾਰਾ ਨਾ, ਕੋਈ ਹਿਸਾਬ ਈ ਨਹੀਂ, ਬੜਾ ਖਲਾਰਾ ਪਿਆ ਆ। ਸਾਫ਼ ਹੋਊਗਾ ਸਾਰਾ ਕੁਛ। ਉਹ ਬੈੱਡਸ਼ੀਟ ਵਗੈਰਾ ਸਾਰੀਆਂ ਧੋਤੀਆਂ ਅੱਜ। ਸਾਫ਼ ਹੋਊਗਾ ਘਰ ਤੇ ਫੇਰ ਈ ਸ਼ਾਂਤੀ ਹੋਣੀ ਆ। ਇਸ ਤਰ੍ਹਾਂ ਤੇ ਕੁਛ ਹੁੰਦਾ ਰਹਿੰਦਾ ਐ, ਜੇ ਸਫਾਈ ਨਾ ਹੋਈ ਹੋਵੇ ਨਾ ਘਰ ਦੇ ਵਿੱਚ, ਤੇ ਮੈਨੂੰ ਤੇ ਪਤਾ ਨਹੀਂ ਕੀ ਹੁੰਦਾ ਆ। ਮੈਨੂੰ ਇਹ ਆ ਕਿ ਰੋਟੀ ਭਾਵੇਂ ਰਹਿ ਜੇ, ਪਰ ਸਫਾਈ ਜਿਹੜੀ ਆ, ਤੁਸੀਂ ਕਮ ਸੇ ਕਮ ਬਹਿਣ ਜੋਗਾ ਥਾਂ ਤੇ ਹੋਣਾ ਚਾਹੀਦਾ ਨਾ। ਬੜਾ ਔਖਾ ਰਿਹਾ ਸਾਡਾ ਥੋੜ੍ਹਾ ਕੁ ਟਾਈਮ ਨਾ। ਇੱਕੋ ਮੇਰੇ ਕਮਰੇ 'ਚ ਈ ਸਾਰੇ, ਉਹ ਵਾਲਾ ਜਿਹੜੇ ਕਮਰੇ 'ਚ ਸਾਰੇ ਉੱਥੇ ਈ ਰਹਿੰਦੇ ਰਹੇ ਆ, ਕਿਉਂਕਿ ਇੱਧਰ ਤੇ ਘੱਟਾ, ਡਸਟ ਡੁਸਟ ਬੜੀ ਉੱਡਦੀ ਰਹੀ ਆ। ਓਹੋ, ਮੈਨੂੰ ਤਾਂ ਲੱਗਦਾ ਦਿਸਦਾ ਹੋਣਾ ਉਹਨੂੰ ਕਿ ਨਹੀਂ। ਥੋੜ੍ਹੀ ਜਿਹੀ ਪੱਟੀ ਥੱਲੇ ਆ ਗਈ ਆ। ਉਹੀ ਜਲਵਾ ਦਿਖਾ ਨਾ ਪਹਿਲੇ ਵਾਲਾ ਈ, ਫੇਰ ਤੇਰੇ ਹੱਥ ਕੋਈ ਨਾ ਕੋਈ ਆ ਜਾਣਾ। ਆਏ ਹਾਏ, ਓਏ ਹੋਏ, ਆ ਵਾਓ। ਕਾਹਦੀ ਆਵਾਜ਼ ਕਰੀਏ? ਅੱਛਾ, ਕਹਿੰਦਾ ਆਵਾਜ਼ ਤੇ ਕਰੋ ਥੋੜ੍ਹੀ। ਕਰ ਸਾਵਲ ਆਵਾਜ਼। ਫਿਰ ਤੋਂ ਕਰਿਓ। ਉਹ ਕਿੰਨੀ ਕੁ ਵਾਰ ਆਵਾਜ਼ ਕਰਾਉਣੀ ਆ? ਓਏ ਹੋਏ। ਇਹ ਗੇਮ ਨੂੰ ਕੀ ਕਹਿੰਦੇ ਆ? ਇਹ ਗੇਮ ਦਾ ਨਾਂ ਕੀ ਆ? ਖੜਬਾਨੇ, ਖੜਬਾਨੇ। ਕੀ ਇਹ ਗੇਮ ਦਾ ਨਾਂ ਕੀ ਆ? ਅੱਖਾਂ ਤੇ ਪੱਟੀ?
ਇੱਕ ਸੈਕਿੰਡ, ਮੈਂ ਮੰਮਾ ਨਾਲ ਬੋਲਣ ਡਿਆ ਆ ਯਾਰ, ਆ ਚੀਟਿੰਗ, ਮੈਂ ਮੰਮਾ ਨਾਲ ਬੋਲਣ ਡਿਆ ਸੀ।
ਹਾਂ।
ਮਾਰਕੋ ਪੋਲੋ, ਹਾਂ ਸੱਚ।
ਮਾਰਕੋ ਪੋਲੋ।
ਤੂੰ ਬੋਲਣਾ ਮਾਰਕੋ, ਆਪਾਂ ਸਾਰਿਆਂ ਨੇ ਬੋਲਣਾ ਪੋਲੋ। ਚਲੋ ਠੀਕ ਆ, ਬੋਲਣਾ ਜੇ ਪੋਲੋ। ਮਾਰਕੋ ਪੋਲੋ ਈ ਕਹਿੰਦੇ ਸ਼ਾਇਦ। ਚਲੋ ਮੰਮਾ ਜੀ ਬੋਲਣਾ।
ਮਾਰਕੋ ਕੀ ਕਹਿਣਾ?
ਨਹੀਂ, ਐਦਾਂ ਨਹੀਂ ਹੁੰਦਾ।
ਪੋਲੋ ਤੂੰ ਕਹਿਣਾ।
ਲਓ ਜੀ, ਨਿਆਣਾ ਪਾਰਟੀ ਆਪਣਾ ਰੂਹ ਅਫਜ਼ਾ ਸ਼ੇਕ ਬਣਾਉਣ ਡਈ ਆ।
ਪਰ ਐਕਸਪਾਇਰ ਤੇ ਨਹੀਂ ਹੋਇਆ?
ਐਕਸਪਾਇਰ ਨਹੀਂ ਹੋਇਆ ਪੁੱਤ, ਓਦਾਂ ਈ ਜੰਮ ਗਿਆ ਆ। ਇੱਧਰ ਖਾਣ ਪੀਣ ਦਾ ਹੋ ਰਿਹਾ ਆ। ਬੁਰੀ ਹਾਲਤ ਹੋਈ ਪਈ ਆ ਗਰਮੀ ਦੇ ਨਾਲ, ਪਸੀਨੋ ਪਸੀਨੀ।
ਤੇ ਬਣ ਰਿਹਾ ਇੱਧਰ।
ਕਰੋ ਨਾ, ਪਾਪਾ ਹੁੰਦੇ ਆ।
ਕੀ ਕੀ ਪਾਇਆ ਵਿੱਚ? ਸ਼ਿਮਲਾ ਮਿਰਚ, ਪਿਆਜ਼, ਬੰਦ ਗੋਭੀ। ਬੰਦ ਗੋਭੀ ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ, ਪਰ ਇਹ ਜਿਹੜੇ ਸਾਡੇ ਜੱਪ ਰੱਬ ਆਏ ਨੇ, ਇਹ ਬਣ ਰਹੇ ਨੇ ਜੀ ਸੈਂਡਵਿਚ ਜੱਪ ਦੇ ਉੱਤੇ। ਇਹ ਸੈਂਡਵਿਚ ਅੱਜ ਗ੍ਰਿਲ ਪੈਨ ਦਾ ਸ਼ੁਰੂਆਤ ਕੀਤੀ ਹੈ। ਲਿਆ ਕੇ ਰੱਖਿਆ ਸੀ ਪਰ ਕਦੀ ਵਰਤਿਆ ਨਹੀਂ। ਅੱਜ ਇਹ ਨਿਕਲ ਗਿਆ, ਇਹਦੀ ਵੀ ਸ਼ੁਰੂਆਤ ਹੋ ਗਈ। ਬੜੇ ਹੀ ਸਵਾਦ ਬਣੇ ਆ। ਇਹ ਨਿਆਣੇ ਕਿੱਥੇ ਸੁਣਦੇ ਆ? ਦਾਦੀ ਮੰਮਾ ਨੂੰ ਜਾ ਕੇ ਦੇ ਕੇ ਆ ਮੰਮਾ।
ਮੈਂ ਰੋਟੀ ਖਾ ਲਈ ਆ, ਪਰ ਆ ਦੇ ਆ ਇੱਕ ਉਹਨਾਂ ਨੂੰ।
ਹਾਂਜੀ।
ਆ ਦਾਦੀ ਮੰਮਾ ਦੇ ਆ।
ਤੁਹਾਨੂੰ ਕਿੱਦਾਂ ਦਾ ਲੱਗਾ ਜੀ? ਤੁਹਾਨੂੰ ਕਿੱਦਾਂ ਦਾ ਲੱਗਾ? ਸਵਾਦ ਲੱਗਾ ਕਿ ਨਹੀਂ? ਵਾਹ ਜੀ ਵਾਹ, ਕੀ ਬਾਤ ਹੈ। ਛਕੋ ਜੀ, ਲਓ ਜੀ ਭਾਜੀ, ਛਕੋ। ਇਹ ਕਿਹਦੇ ਲਈ ਪਾਣੀ ਭਰੇ ਆ? ਖਲਾਰਾ ਬਹੁਤ ਪੈ ਗਿਆ। ਇਹ ਬੱਚੇ ਚਾਹ ਨਹੀਂ ਪੀਂਦੇ, ਰੂਹ ਅਫਜ਼ਾ ਹੀ ਪੀਂਦੇ ਆ।
ਦਾਦੀ ਅੰਮਾ।
ਇਹ ਕਿਹਦਾ ਗਲਾਸ ਆ ਜੱਪ? ਦੇਖ, ਮੂੰਹ ਤੱਕ ਭਰਿਆ ਆ, ਇਹ ਪੀਏਗਾ ਕਿੱਦਾਂ? ਡੋਲਣਾ ਹੀ ਹੈ ਇਹਨੇ।
ਉਹ ਸਮਾਨ ਦਿਖਾਓ, ਉਹ ਮੈਂ ਸ਼ੁਰੂ ਕੀਤਾ ਸੀ ਕਿ ਕਿਤਨਾ ਸਾਡੇ ਘਰ ਖਲਾਰਾ ਪਿਆ, ਇੰਨਾ ਅਸੀਂ ਸਾਂਭਿਆ ਸਵੇਰ ਦਾ, ਹਜੇ ਆਹ ਸਾਰਾ ਸੈੱਟ ਹੋਊਗਾ। ਮੈਂ ਕਿਹਾ ਝੋਨਾ ਆਂਟੀ ਥੋੜੀ ਲਾਉਣ ਗਈ, ਝੋਨਾ ਤੇ ਮੈਂ ਲਾਉਣ ਗਈ ਆ।
ਸਹੀ ਗੱਲ ਆ ਭਾਬੀ ਜੀ। ਇਸ ਪੌੜੀ ਨੇ ਸਾਨੂੰ ਬੜਾ ਵਕਤਾ ਪਾਇਆ, ਇਹਦੇ ਕਰਕੇ ਸਾਰੇ ਪਾਸੇ ਖਲਾਰਾ ਹੀ ਖਲਾਰਾ।
7:30 ਵਜੇ ਦੇ ਲੱਗੇ ਨਾ, 11 ਵਜੇ ਹੀ ਵਿਹਲੇ ਹੋਏ ਸਫਾਈਆਂ ਕਰਕੇ।
ਤੇ 11 ਵਜੇ ਅਸੀਂ ਖਾਣਾ ਖਾਧਾ।
ਕੀ?
ਹਾਂਜੀ ਹਾਂਜੀ, ਮੁੱਕ ਗਿਆ ਜੀ।
ਸ਼ੁਕਰ ਹੀ ਹੋਇਆ।
ਤੁਸੀਂ ਲੈਣਾ ਹੋਰ? ਹੋਰ ਮੰਗਾ ਦਿੰਨੇ ਹਾਂ ਅਸੀਂ। ਇੱਧਰ ਪੇਂਟ ਅਜੇ ਸੁੱਕਾ ਨਹੀਂ ਆ। ਇੱਧਰ ਵੀ ਖਲਾਰਾ ਪਿਆ ਆ, ਬੈੱਡ ਉਸੇ ਤਰ੍ਹਾਂ ਹੀ ਪਿਆ ਆ, ਇੱਧਰ ਵੀ ਖਲਾਰਾ ਪਿਆ। ਹੁਣ ਮੈਟ ਕਵਰ ਧੋਤਾ ਆ, ਸੌਰੀ, ਉਹਦਾ ਕਵਰ ਧੋਤਾ ਆ ਤੇ ਹੁਣ ਕਵਰ ਸੁੱਕ ਜਾਂਦਾ ਤੇ ਫਿਰ ਉਸ ਤੋਂ ਬਾਅਦ ਫਿਰ ਇਹ ਸਾਰੀਆਂ ਚੀਜ਼ਾਂ ਸਾਫ਼ ਸੁਥਰਾ ਕਰਕੇ ਫਿਰ ਉੱਥੇ ਰੱਖਾਂਗੇ। ਬਾਕੀ ਤੁਹਾਨੂੰ ਪਤਾ ਹੀ ਆ, ਜਦੋਂ ਖਲਾਰਾ ਪੈ ਜਾਏ ਫਿਰ ਸਾਂਭਣਾ ਬੜਾ ਔਖਾ ਹੁੰਦਾ। ਇਹਨੇ ਇੰਨੀ ਰਗੜਾਈ ਕੀਤੀ ਨਾ ਇਹਦੀ ਪੌੜੀਆਂ ਦੀ ਕਿ ਬੜਾ ਹੀ ਬੜਾ ਹੀ ਸਾਨੂੰ ਟਾਈਮ ਲੱਗਾ ਸਫਾਈ ਕਰਨ ਤੇ। ਜਦੋਂ ਅਸੀਂ ਪੋਚਾ ਮਾਰੀਏ, ਉਦੋਂ ਲਾਲ ਰੰਗ ਦਾ ਪੋਚਾ, ਉਦੋਂ ਪਾਣੀ ਲਾਲ ਹੋ ਜੇ, ਉਦੋਂ ਪੋਚਾ ਲਾਲ ਹੋ ਜੇ। ਕਿਉਂ ਭਾਬੀ ਜੀ? ਹਾਂਜੀ, ਕੀ ਕਿਹਾ ਤੁਸੀਂ?
ਮੈਂ ਪਾਈਪ ਲਾ ਕੇ ਸਾਰਾ ਧੋਤਾ ਆ, ਫੇਰ ਉਹ ਲਾਲ ਜਿਹਾ ਰੰਗ ਜਿਹੜਾ ਲਾਉਂਦੇ ਉਹ ਨਿਕਲਿਆ।
ਹਾਂਜੀ, ਤੁਹਾਨੂੰ ਕਿੱਦਾਂ ਲੱਗਾ? ਵਧੀਆ ਲੱਗਾ?
ਸਾਹ ਵਾਲਾ ਡੱਬਾ ਬਾਹਰ ਸੁੱਟ ਗਿਆ।
ਰੂਹ ਅਫਜ਼ੇ ਵਾਲਾ ਦੁੱਧ ਤੁਹਾਨੂੰ ਸਵਾਦ ਲੱਗਦਾ? ਤੁਹਾਨੂੰ ਸਵਾਦ ਲੱਗਦਾ? ਚਾਹ ਸਵਾਦ ਲੱਗਦੀ ਕਿ ਰੂਹ ਅਫਜ਼ੇ ਵਾਲਾ ਦੁੱਧ? ਦੁੱਧ। ਇਹ ਬਸ ਆਪਣੀ ਭੂਆ ਦੇ ਕੰਨ 'ਚ, ਇੱਧਰ ਭੂਆ ਦੇ ਕੰਨ 'ਚ ਹੀ ਖੁਸਰ ਫੁਸਰ ਕਰਦਾ ਆ ਤੇ ਨਾ ਮੇਰੇ ਸਾਹਮਣੇ ਚੁੱਪ ਕੀਤਾ ਰਹਿੰਦਾ ਆ, ਤੁਹਾਡੇ ਕੋਲ ਆ ਕੇ ਹੀ ਬੋਲਦਾ ਬਸ। ਕਿਉਂ?
ਇਹ ਸਾਡੀ ਜਪ੍ਰੀਤ ਕੌਰ।
ਜੈਪ।
ਜੈਪ।
ਜੈਪ ਕੌਰ ਹੋ ਗਈ ਹੁਣ। ਅਮਰੀਕਾ ਜਾ ਕੇ ਇਹਨੇ ਜੈਪ ਕੌਰ ਹੋ ਜਾਣਾ।
ਜੈਪ ਕੌਰ। ਹਾਂਜੀ।
ਜੈਪ ਨਹੀਂ, ਜੈਪ ਨਹੀਂ, ਜ਼ੈਪ ਕੌਰ, ਜ਼ੈਪ ਕੌਰ।
ਹਾਂਜੀ, ਤੁਸੀਂ ਦੱਸੋ।
ਬਸ ਜੀ ਏਦਾਂ ਹੀ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕੁਛ ਬੋਲ ਰਹੇ ਸੀ, ਕੋਈ ਬਚਨ ਕਰ ਰਹੇ ਸੀ ਤੁਸੀਂ?
ਨਹੀਂ ਨਹੀਂ, ਕੁਝ ਨਹੀਂ, ਬਸ ਏਦਾਂ ਹੀ ਆ।
ਉਹਨੂੰ ਸਿਰ ਨਹੀਂ ਪਾਇਆ।
ਮੈਂ
ਲੱਗਦਾ ਨਹੀਂ। ਹਰ ਇੱਕ ਨੇ ਪਾਰਟੀਸਪੇਟ ਕੀਤਾ। ਵਰੁਣ ਨੇ ਵੀ ਚਾਹ ਬਣਾਤੀ ਹੈ। ਜੇ ਵਰੁਣ ਉਬਲ ਨਾ ਜਾਏ।
ਨਹੀਂ ਨਹੀਂ ਜੀ, ਬਸ।
ਭਾਬੀ ਜੀ ਨੇ ਸਾਰਾ ਖਲਾਰਾ ਚੁੱਕਤਾ, ਭਾਂਡਿਆਂ ਦੀ ਸਫਾਈ ਹੋਣ ਡਈ ਹੁਣ।
ਭਾਂਡੇ ਤੇ ਇਧਰੋਂ ਮੂੰਹ ਬਸ ਮਾੜਾ ਜਿਹਾ ਮੋੜੀ ਦਾ ਤੇ ਫੇਰ ਕਿਤੇ ਢੇਰ ਵੱਜ ਜਾਂਦਾ। ਪਤਾ ਨਹੀਂ ਇੰਨਾ ਭਾਂਡਾ ਕਿੱਥੋਂ ਆਉਂਦਾ, ਸਮਝ ਨਹੀਂ ਲੱਗਦੀ। ਇੱਥੇ ਸਾਫ਼ ਕਰਨ ਕੇ ਜਾਣਾ ਨਾ, ਆਉਂਦਿਆਂ ਨੂੰ ਪੰਜ ਛੇ ਗਲਾਸ ਇੱਥੇ ਰੇੜੇ ਹੋਣੇ ਆ।
ਆਹ ਸਾਡੀ ਬਣ ਗਈ ਹੈ ਚਾਹ ਵੀ, ਛਕੋ ਜੀ। ਤੇ ਇੱਧਰ ਦਹੀਂ ਦੁੱਧ ਨੂੰ ਜਾਗ ਲਾਤੀ ਹੈ। ਹੁਣ ਰਾਤ ਦਾ ਖਾਜਾ ਭੁਜਾ ਤਿਆਰ ਹੋਏਗਾ।
ਗਿੜਾ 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 ਹੋਣ ਡਿਆ ਆ। ਬੱਚਾ ਪਾਰਟੀ, 11 ਵੱਜ ਗਏ, 11 ਵੱਜ ਗਏ।
ਚੱਲ।
ਸੌਂ ਜਾਓ ਹੁਣ ਮਹਾਰਾਜ, ਸੌਂਈਏ? ਨਹੀਂ।
ਵੀ ਲਿਆਈਏ।
ਇਹ ਰੋਜ਼ ਅੱਜ ਪਹਿਲੋਂ ਇਹ ਕੁਛ ਹੋਰ ਖੇਡਣ ਡਏ ਸੀ। ਨਵੀਂ ਤੋਂ ਨਵੀਂ ਗੇਮ ਹੁੰਦੀ ਇਹਨਾਂ ਦੀ। ਅੱਜ ਆ ਦੂਸਰੀ, ਕਿੰਨੀਆਂ ਗੇਮਾਂ ਖੇਡ ਲਈਆਂ। ਕਦੀ ਇਹ ਫੁੱਟਬਾਲ ਖੇਡਦੇ ਆ, ਫਿਰ ਮੇਰੇ ਨਾਲ ਤੁਰ ਕੇ ਵੀ ਇਹਨਾਂ ਨੇ 4-5 ਕਿਲੋਮੀਟਰ ਮੇਰੇ ਨਾਲ ਸੈਰ ਵੀ ਕਰਕੇ ਆਏ, ਗੁਰਦੁਆਰਾ ਸਾਹਿਬ ਵੀ ਗਏ ਦੋਵੇਂ ਜਣੇ। ਹੁਣ ਇਹ ਖੇਡਣ ਡਏ ਆ। ਸੌਂਈਏ ਹੁਣ।
ਸਾਵਲ, 11 ਵੱਜ ਗਏ ਪੁੱਤ।
ਓਕੇ ਬੁੱਲੇ।
ਸਵੇਰੇ ਫਿਰ ਉੱਠਣਾ ਕਿਹੜੇ ਵੇਲੇ ਆ? ਸਵੇਰੇ ਵੀ, ਸਵੇਰੇ ਕੀ ਕਰਨਾ? ਸਵੇਰੇ ਕੋਈ ਕੰਮ ਹੈਗਾ ਖਾਸ? ਓਹ, ਮੈਨੂੰ ਨੀਂਦ ਆਈ, ਮੈਂ 9:30 ਵਜੇ ਸੌਣ ਵਾਲੀ ਆ। ਇਹਨਾਂ ਦੇ ਕਰਕੇ ਮੈਂ ਵੀ 11 ਵੱਜ ਗਏ। ਓਕੇ ਜੀ, bye bye, good night.
Rock, paper, scissor.
ਨਹੀਂ।
Rock.
ਨਹੀਂ, ਆ ਖੇਡ। ਕੀ ਹੋਇਆ?
ਕੀ ਲਾਈ ਕੰਮ?
ਉਹ ਖੇਡਦੀ ਆ ਵੇਖੀ, ਪਤਾ ਕੀ, ਜਿਸ ਤਰ੍ਹਾਂ ਆਇਆ ਨਾ, ਫਿਰ ਬਾਅਦ ਚ ਤੂੰ,
ਓ ਰੈੱਡ ਹੈਂਡ, ਮੈਂ ਨਹੀਂ ਖੇਡਣਾ ਰੈੱਡ ਹੈਂਡ।
ਬਾਅਦ ਚ
ਮੈਂ ਨਹੀਂ ਖੇਡਣਾ, ਮੈਂ ਨਹੀਂ ਖੇਡਣਾ, ਮੈਂ ਨਹੀਂ ਖੇਡਣਾ, ਮੈਂ ਨਹੀਂ ਖੇਡਣਾ।
ਚੱਲ ਅਸੀਂ ਦੋਵੇਂ
ਮੈਂ ਨਹੀਂ ਖੇਡਣਾ।